ਫਿਲੌਰ ਨੈਸ਼ਨਲ ਹਾਈਵੇ ਤੇ ਵਾਪਰੀ ਘਟਨਾ, ਮੋਟਰਸਾਈਕਲ ਸਵਾਰ ਦੋ ਲੁਟੇਰੇ ਰਿਵਾਲਵਰ ਦੀ ਨੋਕ ਤੇ ਪੈਟਰੋਲ ਪੰਪ ਦੇ ਮੁਲਾਜ਼ਮ ਤੋਂ ਨਗਦੀ ਲੁੱਟ ਕੇ ਫਰਾਰ ਹੋ ਗਏ। ਬਾਈਕ ਦੀ ਟੈਂਕੀ ਭਰਨ ਲਈ ਕਹਿਣ ਤੇ ਜਦੋਂ ਮੁਲਾਜ਼ਮ ਨੇ 600 ਰੁਪਏ ਮੰਗੇ ਤਾਂ ਉਸਨੇ ਆਪਣਾ ਰਿਵਾਲਵਰ ਕੱਢ ਲਿਆ। ਚੋਣ ਜਾਬਤਾ ਲਾਗੂ ਹੋਣ ਦੇ ਬਾਵਜੂਦ ਵੀ ਸ਼ਹਿਰ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਸੋਮਵਾਰ ਰਾਤ ਕਰੀਬ 8:30 ਵਜੇ ਦੇ ਪਿੰਡ ਜਗਤਪੁਰਾ ਨੇੜੇ ਨੈਸ਼ਨਲ ਹਾਈਵੇ ਤੇ ਸਥਿਤ ਬਾਵਾ ਪੈਟਰੋਲ ਪੰਪ ਤੇ ਰਿਵਾਲਵਰਾਂ ਨਾਲ ਲੈਸ ਲੁਟੇਰਿਆਂ ਨੇ ਹਮਲਾ ਕਰ ਦਿੱਤਾ। ਪੰਪ ਦੇ ਮੁਲਾਜ਼ਮ ਕੋਲੋਂ 3000 ਰੁਪਏ ਲੁੱਟ ਕੇ ਫਰਾਰ ਹੋ ਗਏ। ਪੰਪ ਦੇ ਮਾਲਕ ਮੌਂਟੀ ਬਾਵਾ ਨੇ ਦੱਸਿਆ ਕਿ ਉਹ ਦਿਨ ਦੀ ਨਗਦੀ 2.5 ਲੱਖ ਰੁਪਏ ਲੈ ਕੇ ਸ਼ਾਮ 7:30 ਵਜੇ ਘਰ ਗਏ ਸੀ। ਠੀਕ 1 ਘੰਟੇ ਬਾਅਦ ਮੋਟਰਸਾਈਕਲ ਤੇ ਸਵਾਰ ਦੋ ਲੁਟੇਰੇ ਪੈਟਰੋਲ ਪੰਪ ਤੇ ਆਏ। ਉਹਨਾਂ ਨੇ ਉੱਥੇ ਮੌਜੂਦ ਮੁਲਾਜ਼ਮ ਨੂੰ ਮੋਟਰਸਾਈਕਲ ਦੀ ਟੈਂਕੀ ਭਰਨ ਲਈ ਕਿਹਾ। ਜਦੋਂ ਪੰਪ ਦੇ ਕਰਮਚਾਰੀ ਨੇ ਉਸ ਤੋਂ 600 ਰੁਪਏ ਮੰਗੇ ਤਾਂ ਲੁਟੇਰੇ ਨੇ ਆਪਣਾ ਰਿਵਾਲਵਰ ਕੱਢ ਲਿਆ ਅਤੇ ਕਰਮਚਾਰੀ ਨੂੰ ਧਮਕੀ ਦਿੱਤੀ। ਨੇੜੇ ਸਾਰੀ ਨਗਦੀ ਲੁੱਟ ਕੇ ਲੈ ਗਏ। ਉਸਨੇ ਦੱਸਿਆ ਕਿ ਜੇਕਰ ਉਹ ਨਗਦੀ ਨਾ ਚੁੱਕਦਾ ਤਾਂ ਉਸ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਲੁਟੇਰਿਆਂ ਨੂੰ ਫੜਨ ਲਈ ਕਾਰਵਾਈ ਤੇਜ਼ ਕਰ ਦਿੱਤੀ। ਚੋਣ ਜਾਬਤਾ ਦੌਰਾਨ ਚੋਰ ਅਤੇ ਲੁਟੇਰੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਪੁਲਿਸ ਦਾ ਦਾਅਵਾ ਹੈ ਕਿ ਮੁਲਜ਼ਮਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇਹ ਲਲਿਤਾ ਪ੍ਰਸਾਦ ਨਾਮ ਹੈ ਜੀ। ਤੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਸੀਗੇ ਜੀ, ਤੇਲ ਪਵਾਇਆ ਤੇ ਨਾਲ ਪੈਸੇ ਲੈ ਕੇ ਭੁੱਲ ਗਏ। ਰਿਵਾਲਵਰ ਦਿਖਾ ਕੇ ਜੀ ਪੈਸੇ ਖੋਹ ਲਿਆ।
ਕਿੰਨੇ ਪੈਸੇ ਸੀਗੇ?
ਪੈਸੇ 3-4 ਹਜ਼ਾਰ ਸੀਗਾ ਜੀ।
3-4 ਹਜ਼ਾਰ ਸੀ। ਮੂੰਹ ਬੰਨੇ ਸੀ ਉਹਨਾਂ?
ਤੇ ਤੇਲ 600 ਦਾ ਤੇਲ ਵੀ ਪਵਾਇਆ ਜੀ ਫੁੱਲ ਕਰ।
600 ਦਾ ਤੇਲ ਪਵਾਇਆ। ਮੂੰਹ ਬੰਨੇ ਹੋਏ?
ਹਾਂਜੀ, ਮੂੰਹ ਬੰਨਿਆ ਸੀਗਾ ਜੀ ਤੇ ਦੋ ਜਣੇ ਸੀਗੇ ਮੂੰਹ
ਕਿੱਦਾਂ ਦੇ ਲੱਗਦੇ ਨੇ, ਨਸ਼ੇੜੀ ਸੀ ਬੰਦੇ?
ਮੂੰਹ ਬੰਨਿਆ ਸੀਗਾ ਜੀ, ਦੇਖਿਆ ਉਹਨੇ।
ਦੇਖਿਆ ਨਹੀਂ ਹੈ ਨਾ?
ਹਾਂਜੀ।
पुलिस वालों को जानकारी दे दी?
ਹਾਂ, ਪੁਲਿਸ ਨੇ ਦਿੱਤੇ ਸੀ ਉਦੋਂ ਹੀ ਕੱਲ ਦੇ ਹੀ।
ओके, मालिक को जानकारी दे दी जो पेट्रोल पंप का मालिक?
ਹਾਂਜੀ, ਉਸ ਟਾਈਮ ਜੀ।
तो पुलिस वाले आए थे?
ਪੁਲਿਸ ਵਾਲੇ ਰਾਤ ਆਏ ਸੀਗੇ ਜੀ, ਦੋ ਤਿੰਨ ਚੱਕਰ ਮਾਰ।
हाँ। सीसीटीवी कैमरे निकालिए?
ਹਾਂਜੀ, ਕੈਮਰੇ ਨਿਕਾਲੇ ਸੀ।
ओके ओके, क्या मांग कर रहे हो?
ਮੈਂ ਸਰ ਇਹ ਪਕੜਾ ਜਾ ਸਰ, ਦੇਖੋ ਜੀ ਇਦਾਂ ਹੁਣ ਲੁੱਟ ਖੋਹ ਹੋ ਰਹੀ ਹੈ ਸਰ।
हाँ।
ਤੇ ਬਸ ਸਾਡਾ ਜੀ ਹੈਰਾਨ ਹੈ।
ਇਹ ਬਾਸੀ ਪੈਲਸ ਦੇ ਨਾਲ ਐਚਪੀ ਪੈਟਰੋਲ ਪੰਪ ਹੈ, ਜਿਹਦੇ ਜਿਹੜੇ ਸਿਲਵਰ ਮੋਟਰਸਾਈਕਲ ਦੇ ਦੋ ਮੋਨੇ ਨੌਜਵਾਨ, ਜਿਨ੍ਹਾਂ ਨੇ ਮੂੰਹ ਬੰਨੇ ਤੇ 600 ਰੁਪਏ ਦਾ ਤੇਲ ਪਾਇਆ ਤੇ ਬਾਅਦ ਜਦੋਂ ਉਹਨੇ ਪੈਸੇ ਦੀ ਮੰਗ ਕੀਤੀ ਤੇ ਉਹ ਉਹਦੇ ਕੋਲੋਂ ਜਿਹੜੇ ਹੱਥ 'ਚ ਫੜੇ ਪੈਸੇ ਸੀ ਜਿਹੜੇ, ਡਰਾ ਧਮਕਾ ਕੇ ਉਹਦੇ ਕੋਲੋਂ ਕਰੀਬ 3000 ਰੁਪਇਆ ਜਿਹੜਾ ਖੋਹ ਕੇ ਫਿਲੌਰ ਸਾਈਡ ਨੂੰ ਭੱਜ ਗਏ।
ਹੂੰ, ਕਿੱਦਾਂ ਦਾ ਹੁਲੀਆ ਦੱਸਿਆ ਉਹਨਾਂ ਨੇ?
ਹੁਲੀਆ ਉਹਨਾਂ ਨੇ ਦੋਨਾਂ ਨੇ ਮੋਨੇ ਨੌਜਵਾਨ ਹੈ ਤੇ ਕੱਦ ਉਹਨਾਂ ਦੇ ਲੰਬੇ ਆ ਤੇ ਜਿਹੜੇ ਉਹ ਪੈਸੇ ਖੋਹ ਕੇ ਜਿਹੜੇ ਫਿਲੌਰ ਸਾਈਡ ਨੂੰ ਭੱਜ ਗਏ।
ਹੂੰ। ਕੀ ਲੱਗਦਾ ਜੇ ਤਾਂ ਨੂਰਮਹਿਲ ਵਾਲੀ ਸਾਈਡ ਆ, ਬਿਲਗੇ ਵਾਲੀ ਸਾਈਡ ਤੇ ਕਾਫੀ ਪੈਟਰੋਲ ਪੰਪ ਤੇ ਲੁੱਟਾਂ ਖੋਹੀਆਂ ਹੋਈਆਂ, ਉਹੀ ਤਾਂ ਨਹੀਂ ਲੱਗਦੇ ਉਹਨਾਂ ਨਾਲ ਕਿਤੇ ਸ਼ਕਲ ਮਿਲਾ ਰਹੇ ਆ ਸੀਸੀਟੀਵੀ ਕੈਮਰੇ ਨੇ?
ਉਹਨੇ ਇਸ ਸੰਬੰਧੀ ਜਿਹੜੀ ਤਫਤੀਸ਼ ਅਸੀਂ ਕਰ ਰਹੇ ਆ, ਸੀਸੀਟੀਵੀ ਜਿਹੜੇ ਆ ਕੈਮਰੇ ਆਲੇ ਦੁਆਲੇ ਸਾਰੇ ਦੇਖ ਰਹੇ ਆ, ਜੇ ਉਹਦੇ ਵਿੱਚ ਉੱਦਾਂ ਦੀ ਕੋਈ ਆਈ ਤਾਂ ਅਸੀਂ ਉਹਦੀ ਕਰਾਂਗੇ।
ਕੀ ਪਰਚਾ ਦਰਜ ਕਰ ਰਹੇ?
FIR ਜਿਹੜਾ ਦਰਜ ਕਰ ਦਿੱਤੀ ਹੈ ਤੇ ਤਫਤੀਸ਼ ਜਿਹੜੀ ਕਰ ਰਹੇ ਹਾਂ।
ਕੀ ਮੁਕੱਦਮਾ?
ਮੁਕੱਦਮਾ ਖੋਹ ਦਾ ਹੈ।
ਠੀਕ ਹੈ।
ਹਾਂਜੀ।